ਨਹੀਂ, ਮੈਨੂੰ ਜੋ ਦੱਸਣੀ ਪਈ ਏ, ਤੇਰੇ ਕੋਲ ਉਹਦਾ ਨੰਬਰ ਨਹੀਂ ਹੈਗਾ? ਫੋਨ ਕਰਕੇ ਉਹਨੂੰ ਆਪ ਆਖ ਦੇ ਹਾਂ। ਜਿਸ ਕਿਸੇ ਰਿਸ਼ਤੇਦਾਰ ਨੇ ਇੱਕ ਦੂਜੇ ਨੂੰ ਕੋਈ ਗੱਲ ਕਰਨੀ ਹੁੰਦੀ ਆ, ਫੋਨ ਚੁੱਕ ਕੇ ਮੈਨੂੰ ਕਰ ਦਿੰਦਾ ਵੇ, ਮੁੜ ਕੇ ਮੇਰਾ ਨਾਂ ਲਾ ਕੇ ਤੇ ਅੱਗੇ ਸਾਰੇ ਜਹਾਨ ਦੇ ਵਿੱਚ ਢੰਡੋਰਾ ਪਿੱਟਦਾ ਵੇ। ਪੀਨੋ ਦੀ ਤੇ ਟੁੱਟੀ ਜੁੱਤੀ ਨੂੰ ਵੀ ਨਹੀਂ ਪਤਾ ਹੁੰਦਾ ਕਿਸੇ ਗੱਲ ਦਾ। ਗੱਲਾਂ ਤੁਹਾਡੇ ਮੂੰਹੋਂ ਹੀ ਮੈਂ ਸੁਣ ਲਈ ਹੈਗੀਆਂ। ਮੈਂ ਤੇ ਗੱਲਾਂ ਸੁਣਨ ਦੀ ਮੁਜਰਮ ਬਣ ਜਾਨੀ ਆਂ। ਮੇਰੇ ਤੋਂ ਕੋਈ ਜੁਰਮ ਹੋ ਗਿਆ ਤੁਹਾਡੀ ਰਿਸ਼ਤੇਦਾਰ ਬਣ ਕੇ। ਉਹ ਕੋਈ ਭੈੜੀ ਘੜੀ ਸੀ ਕਿ ਮੈਂ ਇਸ ਖਾਨਦਾਨ ਦੇ ਵਿੱਚ ਜੰਮ ਪਈ। ਜਿਸ ਕਿਸੇ ਰਿਸ਼ਤੇਦਾਰ ਨੇ ਇੱਕ ਦੂਜੇ ਨੂੰ ਗੱਲਾਂ ਕਰਨੀਆਂ ਹੁੰਦੀਆਂ, ਫੋਨ ਮੈਨੂੰ ਕਰ ਦਿੰਦਾ ਤੇ ਹੋਰ ਕੀ। ਆ ਤੇ ਜੱਫੇ ਪਾ ਪਾ ਤੁਸੀਂ ਇੰਜ ਮਿਲਦੇ ਜੇ ਇੱਕ ਦੂਜੇ ਨੂੰ, ਇਕੱਠਿਆਂ ਰਲ ਰਲ ਇੰਜ ਬਹਿੰਦੇ ਜੇ ਜਿਵੇਂ ਤੁਹਾਡੇ ਚੋਂ ਹਵਾ ਨਹੀਂ ਲੰਘਦੀ ਹੈਗੀ। ਇੱਕ ਦੂਜੇ ਦੇ ਸਦਕੇ ਵਾਰੀ ਜਾਂਦੇ ਹੋ ਤੇ ਪੱਪੀਆਂ ਤੇ ਜੱਫੀਆਂ ਇੱਕ ਦੂਜੇ ਦੀਆਂ ਇੰਜ ਲੈਂਦੇ ਹੋ, ਇੱਕ ਦੂਜੇ ਦੇ ਬਗੈਰ ਜ਼ਿੰਦਾ ਨਹੀਂ ਰਹਿ ਸਕਦੇ। ਗੱਲਾਂ ਕਰਨੀਆਂ ਹੁੰਦੀਆਂ ਤੇ ਇੱਕ ਦੂਜੇ ਨੂੰ ਹੌਸਲੇ ਦੇ ਨਾਲ ਮੂੰਹ ਤੇ ਕਰਿਆ ਕਰੋ, ਜਿਵੇਂ ਪੀਨੋ ਕਰਦੀ ਏ। ਉਹ ਤੇਰੀਆਂ ਕਿਹੜੀਆਂ ਨਨਾਣਾਂ ਹਰ ਥਾਂ ਤੇ ਮੈਨੂੰ ਭੰਡਦੀਆਂ ਪਈਆਂ, ਉਹ ਤੇ ਆਪ ਇਹੋ ਜਿਹੀਆਂ, ਉਹਨਾਂ ਦਾ ਤਾਂ ਸਿਰਫ ਨਾਂ ਕਿਸੇ ਹਰੇ ਭਰੇ ਦਰਖਤ ਤੇ ਲਿਖ ਦੋ ਤੇ ਉਹ ਸੁੱਕ ਸੜ ਕੇ ਡਿੱਗ ਪਏਗਾ। ਤੇਰੀ ਜਿਹੜੀ ਮਾਸੀ ਏ ਤੇ ਫੁੱਫੀ ਏ, ਉਹ ਜਿਹੜੀ ਔਰਤ ਸਾਰੇ ਜਹਾਨ ਦੇ ਘਰਾਂ ਦੇ ਵਿੱਚ ਲੜਾਈਆਂ ਪਵਾਉਂਦੀ ਏ ਨਾ, ਤੇਰੀ ਮਾਸੀ ਤੇ ਫੁੱਫੀ ਉਹਦੇ ਘਰ ਜਾ ਕੇ ਲੜਾਈ ਪਵਾ ਆਈਆਂ ਈ। ਨਹੀਂ, ਬਾਕੀ ਰਿਸ਼ਤੇਦਾਰਾਂ ਦੀ ਵੀ ਸੁਣ ਲੈ, ਮੈਂ ਤੁਹਾਡੇ ਅਗਲੇ ਪਿਛਲੇ ਕੱਢ ਕੇ ਬਾਹਰ ਰੱਖ ਦਿਆਂਗੀ, ਤੁਸੀਂ ਜਾਣਦੀਆਂ ਨਹੀਂ ਜੇ ਮੈਨੂੰ। ਹੈਲੋ, ਹੁਣ ਫੋਨ।